ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਗਏ ਆ ਉੱਠ ਤੇ ਨਹਾ ਲਿਆ ਆ ਤੇ ਹੁਣ ਜਾਣਾ ਦੁਕਾਨ ਦੇ ਉੱਤੇ, ਤੇ ਬਾਕੀ ਤੁਹਾਨੂੰ ਦੁਕਾਨ ਦੇ ਉੱਤੇ ਜਾ ਕੇ ਦਿਖਾਉਂਦੇ ਆ, ਰੋਟੀ ਖਾਂਦੇ ਆ। ਚਲੋ ਗਾਇਸ। ਔਰ ਰੋਟੀ ਕੋ ਕੀ ਗਏ ਮਨਚੂਰੀਅਨ, ਮਨਚੂਰੀਅਨ ਤੇ ਨਾਲ ਰੋਟੀ। ਚੈੱਕ ਕਰੋ ਮੇਰੇ ਵੀਡੀਓ, ਲੈਟ ਦਾ ਪ੍ਰਤੋਕ। ਪਿੰਡ ਦੇ ਹਾਲਾਤ ਚੈੱਕ ਕਰੋ ਗਾਇਸ। ਛਾਪੜੀ ਬਣਿਆ ਵਾ ਛਾਪੜੀ। ਆਪ ਆ ਗਏ ਆਪਾਂ ਰੋਟੀ ਖਾਣ। ਜਿਹੜੀ ਸਵੇਰੇ ਸਬਜ਼ੀ ਸੀਗੀ ਉਹ ਜ਼ਿਆਦਾ ਸਵਾਦ ਨਹੀਂ ਸੀਗੀ, ਅੱਧੀ ਰੋਟੀ ਖਾ ਹੋਈ ਉਹਦੇ ਨਾਲ ਬਸ। ਤੇ ਇਸੇ ਕਰਕੇ ਆਪਾਂ ਰੋਟੀ ਖਾਣ ਲਈ ਆ ਗਏ ਹਾਂ। ਤੇ ਬਾਕੀ ਆਪਣੀ ਸਬਜ਼ੀ ਗਰਮ ਹੁੰਦੀ ਪਈ, ਪ੍ਰਸ਼ਾਦੇ ਪਏ ਹੋਏ ਨੇ, ਪਰੌਂਠੇ ਤਾਂ ਨਹੀਂ ਬਣੇ ਹੋਏ ਕਿਤੇ। ਉਹ ਦੋ ਟਾਈਪ ਦੀਆਂ ਰੋਟੀਆਂ, ਦੋ ਟਾਈਪ ਦੀਆਂ। ਚਲੋ ਗਾਇਸ, ਆਪਾਂ ਨੇ ਤਾਂ ਆਹ ਵਾਲੀ ਖਾਣੀ ਮੱਕੀ ਦੀ, ਕਣਕ ਦੀ। ਇਹ ਕਣਕ ਦੀ ਰੋਟੀ ਤੇ ਮੱਕੀ ਦਾ ਸਾਗ। ਮੱਕੀ ਦੀ ਰੋਟੀ, ਹਾਂ ਮੱਕੀ ਦੀ ਰੋਟੀ। ਇਹ ਗਾਇਸ ਮੱਕੀ ਦੀ ਰੋਟੀ ਆ, ਕਣਕ ਦੀ ਆ। ਸਬਜ਼ੀ ਆਪਣੀ ਗਰਮ ਹੋ ਗਈ ਆ, ਹੁਣ ਪਾ ਕੇ ਖਾਂਦੇ ਆ ਗਾਇਸ। ਆਪਾਂ ਨੇ ਗਾਇਸ ਰੋਟੀ ਲਿਆਂਦੀ ਆ ਗਰਮ ਕਰਕੇ ਤੇ ਹੁਣ ਖਾ ਕੇ ਤੇ ਫੇਰ ਚੱਲ ਜਾਣਾ ਹੈ ਕਹਿੰਦੇ ਮੁੰਡਿਆਂ ਨੇ ਦੁਕਾਨ ਤੇ।